ਖਾਣ ਨਾਲ, ਪੀਣ ਨਾਲ। ਮਹਾਰਾਜ ਕਹਿੰਦੇ ਕਈ ਕਿਸਮ ਦੇ ਨਸ਼ੇ ਨੇ। ਇੱਕ ਤਾਂ ਉਹ ਨਸ਼ੇ ਨੇ ਜਿਹੜੇ ਅਸੀਂ ਮੂੰਹ ਨਾਲ ਪੀਂਦੇ ਹਾਂ, ਇਹ ਸਾਰੇ ਨਸ਼ੇ ਨਰਕਾਂ 'ਚ ਲੈ ਕੇ ਜਾਂਦੇ ਆ। ਦੂਸਰੇ ਨਸ਼ੇ ਉਹ ਨੇ ਜਿਹੜਾ ਮਨ ਪੀਂਦਾ ਹੈ, ਕਹਿੰਦੇ ਉਹ ਵੀ ਆਦਮੀ ਠੱਗਿਆ ਜਾਂਦਾ ਹੈ ਤੇ ਉਹਦਾ ਜੀਵਨ ਵੀ ਬਿਰਥਾ ਜਾਂਦਾ। ਨਸ਼ਾ ਕੋਈ ਵੀ ਅੱਛਾ ਨਹੀਂ। ਰਾਜ ਮਾਲ ਰੂਪ ਜਾਤ ਜੋਬਨ, ਪੰਜ ਨਸ਼ੇ ਨੇ। ਰਾਜ ਮਾਲ ਰੂਪ ਜਾਤ ਜੋਬਨ ਪੰਜੇ ਠੱਗ, ਇਨੀ ਠੱਗੀ ਜਗ ਠੱਗਿਆ, ਕਿਨੇ ਨ ਰੱਖੀ ਲੱਜ। ਜਿਹੜੇ ਬਾਕੀ ਮੂੰਹ ਨਾਲ ਪੀਣ ਵਾਲੇ ਨਸ਼ੇ ਨੇ, ਉਹ ਸਰੀਰ ਦੇ ਵਿੱਚ ਆਪਣਾ ਅਸਰ ਕਰਦੇ ਨੇ। ਸਾਧ ਸੰਗਤ, ਬੰਦਾ ਇੰਨਾ ਸੋਫਿਸਟੀਕੇਟਡ ਬਣਾਇਆ ਸੀ ਪ੍ਰਭੂ ਨੇ ਕਿ ਹੈਰਾਨ ਹੋਈਦਾ। 14 ਖਰਬ ਸੈੱਲ ਇਹਦੀ ਬਾਡੀ ਨੂੰ ਲੱਗੇ ਹੋਏ ਨੇ। ਪੜ੍ਹੇ ਲਿਖੇ ਜਾਣਦੇ ਆ ਬਈ ਇਹ ਕਿੱਡੀ ਬੜੀ ਚੀਜ਼ ਹੈ। 14 ਖਰਬ ਸੈੱਲ ਲੱਗੇ ਹੋਏ ਨੇ, 15 ਅਰਬ ਸੈੱਲ ਇਕੱਲੇ ਬ੍ਰੇਨ ਵਿੱਚ ਨੇ, ਦਿਮਾਗ 'ਚ। ਜੇ ਕ੍ਰੋਧ ਕਰ ਲਵੇ ਨਾ ਆਦਮੀ, ਕਿੰਨੇ ਕਰੋੜ ਸੈੱਲ ਜਿਹੜੇ ਨੇ ਉਹ ਜਲ ਜਾਂਦੇ ਨੇ। ਕਾਮ ਦਾ ਜਜ਼ਬਾ ਆ ਜਾਵੇ, ਚਿਤਵਦਾ ਰਹੇ, ਕਿੰਨੇ ਕਰੋੜ ਸੈੱਲ ਉਹਦੇ ਜਲ ਜਾਂਦੇ ਨੇ। ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਸੇ ਤਰ੍ਹਾਂ ਜਿਹੜਾ ਆਦਮੀ ਨਸ਼ੇ ਪੀਂਦਾ ਹੈ, ਉਹ ਡੈਮੇਜ ਕਰਦਾ ਆਪਣੀ ਬਾਡੀ ਨੂੰ। ਮਹਾਰਾਜ ਕਹਿੰਦੇ ਇੱਕ ਨਸ਼ਾ ਐਸਾ ਹੈ, ਜੇ ਕਿਤੇ ਉਹ ਆ ਜਾਵੇ ਨਾ, ਫੇਰ ਮੁੜ ਕੇ ਕਿਸੇ ਨਸ਼ੇ ਦੀ ਲੋੜ ਨਹੀਂ ਰਹਿੰਦੀ। ਸਭ ਦਾ ਜਿਹੜਾ ਅਸਰ ਹੈ ਬਹੁਤ ਥੱਲੇ ਹੁੰਦਾ, ਕਿਸੇ ਰਸ ਦੀ ਲੋੜ ਨਹੀਂ ਰਹਿੰਦੀ, ਉਹ ਨਾਮ ਦਾ ਰਸ ਹੈ। ਮਹਾਰਾਜ ਕਹਿੰਦੇ ਜਿਹੜੇ ਇਹ ਨਸ਼ੇ ਨੇ, ਪੋਸਤ ਮੱਧ ਅਫੀਮ ਭੰਗ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਪਾਤਸ਼ਾਹ ਫਿਰ ਸਾਨੂੰ ਖੁਮਾਰੀ ਕਿਵੇਂ ਚੜ੍ਹੇ ਨਾਮ ਜਪਣ ਦੀ ਤੇ ਬਾਣੀ ਪੜ੍ਹਨ ਦੀ? ਮਹਾਰਾਜ ਕਹਿੰਦੇ ਦੇਖੋ, ਜੇ ਮਨ ਨਹੀਂ ਨਾ ਟਿਕਦਾ, ਤੁਹਾਨੂੰ ਅਸੀਂ ਜੁਗਤ ਦੱਸਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਫਿਰ ਮਨ ਕਿਵੇਂ ਟਿਕਾਈਏ ਬਾਣੀ ਦੇ ਉੱਤੇ? ਮਹਾਰਾਜ ਕਹਿਣ ਲੱਗੇ ਦੇਖੋ, ਜਦ ਤੁਸੀਂ ਬਾਣੀ ਪੜ੍ਹਦੇ ਹੋ ਨਾ ਦੇਖ ਕੇ, ਜਦ ਤੱਕ ਮਨ ਨਹੀਂ ਟਿਕਦਾ ਓਨਾ ਚਿਰ ਬਾਣੀ ਦੇਖ ਕੇ ਪੜ੍ਹੋ। ਤੇ ਧਿਆਨ ਕਾਹਦੇ ਤੇ ਰੱਖੋ? ਕਹਿੰਦੇ ਲਗਾ ਮਾਤਰਾ ਨੇ, ਉਹਨਾਂ 'ਚ ਧਿਆਨ ਦਿਓ। ਇਹ ਪਹਿਲੀ ਜਮਾਤ ਪ੍ਰਾਇਮਰੀ ਤੱਕ ਦੀ ਪੜ੍ਹਾਈ ਹੈ। ਲਗਾ ਮਾਤਰਾ ਤੇ ਧਿਆਨ ਦੇਣਾ ਤੇ ਬਾਣੀ ਪੜ੍ਹੀ ਜਾਣੀ। ਉਹਦੇ ਬਾਅਦ ਜਦ ਹੋਰ ਸੁਰਤ ਡਿਵੈਲਪ ਕਰਦੀ ਹੈ, ਉੱਚਾ ਉੱਠ ਰਿਹਾ ਸੀ, ਬਾਣੀ ਦੀ ਅਗਲੀ ਮੰਜ਼ਿਲ ਆਉਂਦੀ ਹੈ। ਮਹਾਰਾਜ ਕਹਿੰਦੇ ਫੇਰ ਤੁਸੀਂ ਅਰਥ ਸੋਚੋ ਵੀ ਅਰਥ ਕੀ ਹੋਇਆ ਇਹਦਾ ਜਿਹੜਾ ਮੈਂ ਪੜ੍ਹਿਆ।
ਕਹਿੰਦੇ ਜਦ ਅਰਥਾਂ ਦੇ ਵਿੱਚ ਬਿਰਤੀ ਟਿਕ ਜਾਊਗੀ, ਫਿਰ ਮਨ ਜਾਵੇਗਾ ਨਹੀਂ। ਉਹਦੇ ਬਾਅਦ ਜੇ ਹੋਰ ਤਰੱਕੀ ਤੁਸੀਂ ਬਾਣੀ ਦੀ ਕਰ ਲਈ, ਫੇਰ ਭਾਵ ਦੇਖੋ ਬਾਣੀ ਕਹਿੰਦੀ ਕੀ ਹੈ, ਭਾਵਲੀਨ ਹੋਵੋ। ਜਦ ਭਾਵਲੀਨ ਹੋਵੋਗੇ ਫੇਰ ਮਨ ਬਿਲਕੁਲ ਨਹੀਂ ਜਾਏਗਾ। ਉਸ ਵੇਲੇ ਤੁਸੀਂ ਨਾਮ ਜਪਣ ਦੇ ਅਧਿਕਾਰੀ ਹੋਵੋਗੇ। ਜਿਹੜਾ ਨਾਮ ਜਪਣਾ ਹੈ, ਰਸਨਾ ਨਾਲ ਜਪੋ ਨਾਮ। ਜਪਦੇ ਜਪਦੇ ਆਪਣੇ ਆਪ ਇਹ ਨਾਮ ਹੋਠਾਂ ਤੇ ਆ ਜਾਣਾ, ਬੁੱਲ ਹਿੱਲਣ ਲੱਗ ਜਾਣੇ ਆ, ਬੁੱਲਾਂ ਨੇ ਮੱਧਮ ਪੈ ਜਾਣਾ, ਬਿਲਕੁਲ ਬੰਦ ਕਰ ਦੇਣਾ ਤੇ ਰਸਨਾ ਅੰਦਰ ਛੋਟਾ ਜਿਹਾ ਹਲਕੀ ਹਲਕੀ ਹਰਕਤ ਕਰਦੀ ਜਾਏਗੀ। ਕਹਿੰਦੇ ਧਿਆਨ ਕਿੱਥੇ ਰੱਖੀਏ? ਜੇ ਤਾਂ ਮੋਟੀ ਬੁੱਧ ਹੈ ਤਾਂ ਤਾਂ ਗੁਰੂ ਨਾਨਕ ਸਾਹਿਬ ਦਾ ਧਿਆਨ ਰੱਖ ਲਓ। ਜੇ ਬੁੱਧੀ ਸੂਖਸ਼ਮ ਹੋ ਗਈ ਤਾਂ ਸ਼ਬਦ ਦੀ ਧੁਨ ਦਾ ਧਿਆਨ ਰੱਖ ਲਓ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਕਥ ਕਹਾਣੀ। ਸੋ ਇਸ ਤਰ੍ਹਾਂ ਦੇ ਨਾਲ ਦਰਜਾ ਬਦਰਜਾ ਨਾਮ ਚੜ੍ਹਾਈ ਕਰਦਾ ਹੈ, ਕੰਠ ਵਿੱਚ ਆ ਜਾਂਦਾ, ਹਿਰਦੇ 'ਚ ਆ ਜਾਂਦਾ, ਨਾਭੀ 'ਚ ਆ ਜਾਂਦਾ, ਆਗਿਆ ਚੱਕਰ 'ਚ ਆ ਜਾਂਦਾ, ਤ੍ਰਿਕੁਟੀ 'ਚ ਆ ਜਾਂਦਾ, ਦਸਵੇਂ ਦਵਾਰ 'ਚ ਆ ਜਾਂਦਾ। ਇੱਥੋਂ ਬਿਰਤੀ ਵਿਵੇਕ ਮੰਡਲ ਚਲੀ ਜਾਂਦੀ ਹੈ, ਉੱਥੇ ਆਪਣੇ ਸਰੂਪ ਦਾ ਗਿਆਨ ਹੋ ਜਾਂਦਾ ਹੈ ਤੇ ਪਰਮੇਸ਼ਰ ਦੇ ਦਰਸ਼ਨ ਹੋ ਜਾਂਦੇ ਨੇ। ਕਹਿੰਦੇ ਇਸ ਤਰ੍ਹਾਂ ਨਾਲ ਤੁਸੀਂ ਬਾਣੀ ਪੜ੍ਹੋ, ਇਸ ਤਰ੍ਹਾਂ ਨਾਲ ਨਾਮ ਜਪੋ, ਫੇਰ ਪ੍ਰੇਮੀਓ ਤੁਹਾਨੂੰ ਰਸ ਆਏਗਾ ਬਾਣੀ ਦਾ, ਕਿਉਂਕਿ ਬਾਣੀ ਨਿਰਾ ਹੀ ਰਸ ਹੈ। ਸੋ ਐਸੇ ਉਪਦੇਸ਼ ਜੇ ਸਿੱਖ ਦੇ ਮਨ ਵਿੱਚ ਯਾਦ ਰਹਿ ਜਾਣ ਤਾਂ ਛੇਤੀ ਰੂਹਾਨੀ ਤਰੱਕੀ ਕਰ ਸਕਦਾ। 14.5 ਲੜਾਈਆਂ ਗੁਰੂ ਮਹਾਰਾਜ ਦੇ ਗਲ ਪਈਆਂ, ਮਹਾਰਾਜ ਨੇ ਆਪ ਨਹੀਂ ਕੋਈ ਵੀ ਲੜਾਈ ਲੜੀ। ਇਹ ਧਿਆਨ ਦੇਵੋ, ਕਦੇ ਵੀ ਮਹਾਰਾਜ ਸ਼ਸਤਰ ਲੈ ਕੇ ਨਹੀਂ ਚੜ੍ਹੇ ਕਿਤੇ। ਜੇ ਕਿਸੇ ਗ੍ਰਾਮ ਨੂੰ ਸੋਧਿਆ, ਪਹਿਲਾਂ ਉਹਨਾਂ ਨੇ ਸੰਗਤਾਂ ਲੁੱਟੀਆਂ, ਉਹ ਤੇ ਬਾਅਦ ਮਹਾਰਾਜ ਨੇ ਉਹਨਾਂ ਨੂੰ ਦੰਡ ਦੇਣ ਵਾਸਤੇ ਕਰਿਆ। ਕਿਸੇ ਦੀ ਧਰਤੀ ਨਹੀਂ ਰੋਕੀ, 1 ਇੰਚ ਜ਼ਮੀਨ ਨਹੀਂ ਰੋਕੀ। ਉਹਨਾਂ ਦੇ ਗਲ ਲੜਾਈ ਪੈਂਦੀ ਸੀ। 200 ਸਾਲ ਤੋਂ ਲਗਾਤਾਰ ਅਹਿੰਸਾ ਪਰਮੋ ਧਰਮਾਂ ਦਾ ਤਜਰਬਾ ਹੋ ਰਿਹਾ ਸੀ ਬਈ ਹਥਿਆਰ ਨਹੀਂ ਚੱਕਣਾ, ਲੜਾਈ ਨਹੀਂ ਕਰਨੀ। 200 ਸਾਲ ਦੇ ਕਰੀਬ ਅਰਸਾ ਲੰਘਿਆ। ਗੁਰੂ ਪੰਜਵੇਂ ਪਾਤਸ਼ਾਹ ਸ਼ਹੀਦ ਹੋ ਗਏ, ਗੁਰੂ ਨੌਵੇਂ ਪਾਤਸ਼ਾਹ ਸ਼ਹੀਦ, ਸ਼ਾਂਤਮਈ ਸ਼ਹੀਦ ਹੋ ਗਏ। ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ ਵੀ ਆਪਣੀ ਡਿਫੈਂਸ ਵਿੱਚ ਹਥਿਆਰ ਚੁੱਕਣਾ ਇਹ ਸੂਰਮੇ ਦਾ ਕੰਮ ਹੁੰਦਾ। ਜੇ ਕੁੱਤੇ ਹਲਕ ਜਾਣ ਉਹਨਾਂ ਤੇ ਬਚਣ ਵਾਸਤੇ ਡੰਡਾ ਚੱਕਣਾ ਹੀ ਪੈਂਦਾ। ਇਹ ਨਹੀਂ ਵੀ ਡੰਡਾ ਹਰ ਵਕਤ ਹੱਥ ਚੱਕੀ ਰੱਖੋ।
ਇਹ ਵੀ ਇਹਦੇ ਵਿੱਚ ਖਤਰਾ ਹੈ। ਲੇਕਿਨ ਗੁਰੂ ਮਹਾਰਾਜ ਨੇ ਇਹ ਕਿਹਾ ਵੀ ਜਿਹੜਾ ਕੋਈ ਆਊਗਾ, ਐਂ ਤਾਂ ਨਹੀਂ ਅਸੀਂ ਚੜ੍ਹਾਈ ਕਰਦੇ ਵੀ ਫੜੇ ਤੇ ਤੱਤੀ ਤਵੀ ਤੇ ਬਿਠਾਲ ਤੇ, ਕਿਸੇ ਨੂੰ ਫੜਿਆ ਦੇਗ ਵਿੱਚ ਉਬਾਲੇ ਦੇਣੇ ਸ਼ੁਰੂ ਕਰਤੇ, ਕਿਸੇ ਨੂੰ ਫੜਿਆ ਚਰਖੜੀਆਂ ਤੇ ਚਾੜ੍ਹ ਤੇ, ਕਿਸੇ ਦੇ ਬੰਦ ਬੰਦ ਕੱਟਦੇ, ਐਂ ਤਾਂ ਨਹੀਂ ਕਰਨਾ। ਸੂਰਮਿਆਂ ਵਾਂਗਣ ਅਸੀਂ ਜੂਝਾਂਗੇ, ਕਿਸੇ ਨੂੰ ਕਹਿਣਾ ਕੁਛ ਨਹੀਂ, ਕਿਸੇ ਨਾਲ ਸਾਡਾ ਵੈਰ ਨਹੀਂ ਹੋਏਗਾ। ਕੱਲ੍ਹ ਮੈਂ ਬੇਨਤੀ ਕਰੀ ਸੀ, ਗੁਰਸਿੱਖ ਦਾ ਕਿਸੇ ਨਾਲ ਵੈਰ ਨਹੀਂ ਹੁੰਦਾ, ਗੁਰਸਿੱਖ ਕਿਸੇ ਨੂੰ ਬੁਰਾ ਨਹੀਂ ਕਹਿੰਦਾ। ਜੇ ਬੁਰਾ ਕਹਿੰਦਾ ਆਪਣੇ ਆਪ ਨੂੰ ਕਹਿੰਦਾ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਇ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਈ। ਕਈਆਂ ਦੇ ਮਨਾਂ 'ਚ ਖਿਆਲ ਆ ਜਾਂਦਾ ਭੁਲੇਖੇ ਪਾਉਣ ਦਾ, ਜੀ ਇਹ ਤਾਂ ਕਬੀਰ ਸਾਹਿਬ ਨੇ ਕਿਹਾ, ਗੁਰੂ ਨਾਨਕ ਨੇ ਵੀ ਕਿਹਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਸੀਂ ਤਾਂ ਚੰਗੇ ਹੀ ਨਹੀਂ, ਬੁਰਾ ਕੋਈ ਸੰਸਾਰ ਤੇ ਹੈ ਨਹੀਂ। ਦੂਜਾ ਜਿਹੜਾ ਇਹ ਫਰਕ ਪਾਉਣਾ ਵੀ ਆ ਨਾਮਦੇਵ ਜੀ ਦਾ, ਆਹ ਰਵਿਦਾਸ ਜੀ ਦੀ ਬਾਣੀ ਹੈ। ਸਾਧ ਸੰਗਤ ਜੀ, ਇਹ ਭੁਲੇਖੇ ਪਾਉਣ ਵਾਲੇ ਨਾਸਤਿਕ ਬੰਦੇ ਗੁਰੂ ਗ੍ਰੰਥ ਸਾਹਿਬ ਤੋਂ ਭਰੋਸਾ ਹਟਾਉਣ ਵਾਲੇ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਰੀ ਗੁਰੂ ਦੀ ਬਾਣੀ ਹੈ। ਜਦ ਗੁਰੂ ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾ ਮਿਲਣ ਤੋਂ ਦਮਦਮੇ ਸਾਹਿਬ ਬੈਠ ਕੇ ਬੀੜ ਬਾਣੀ ਉਚਾਰੀ, ਨਾਲ ਅਰਥ ਕੀਤੇ। ਉਹ ਕਿਤੋਂ ਸੈਂਚੀਆਂ ਨਹੀਂ ਸੀ ਲਿਆਂਦੀਆਂ ਉਹਨਾਂ ਨੇ, ਕਿਤੋਂ ਲਿਖੇ ਹੋਏ ਸ਼ਬਦ ਨਹੀਂ ਸੀ ਲਿਆਂਦੇ, ਕਿਤੋਂ ਤਰਤੀਬ ਨਹੀਂ ਸੀ ਲਿਆਂਦੀ ਜੋ ਕਰਤਾਰਪੁਰ ਵਾਲੀ ਬੀੜ ਵਿੱਚ ਸੀ। ਮਹਾਰਾਜ ਤੰਬੂ 'ਚ ਬੈਠ ਗਏ ਨੇ ਤੇ ਆਪਣੇ ਮੁਖ ਤੋਂ ਸਾਰੀ ਬਾਣੀ ਉਚਾਰੀ ਹੈ। ਇਹ ਸਾਰੀ ਬਾਣੀ ਗੁਰੂ ਦਸ਼ਮੇਸ਼ ਪਿਤਾ ਦੇ ਮੁਖ ਤੋਂ ਆ ਕੇ ਪ੍ਰਾਪਤ ਹੋ ਕੇ ਸਾਡੇ ਕੋਲ ਪਹੁੰਚੀ ਹੈ। ਜਦੋਂ ਗੁਰੂ ਦੇ ਮੁਖ ਤੋਂ ਹੋਈ ਹੈ ਫਿਰ ਸਾਰੀ ਗੁਰਬਾਣੀ ਹੈ। ਇਹਨੂੰ ਕੌਣ ਕਹਿ ਸਕਦਾ ਵੀ ਫਲਾਣੇ ਦੀ ਭਗਤ ਦੀ ਬਾਣੀ ਹੈ ਜੀ, ਫਲਾਣੇ ਦੀ ਬਾਣੀ ਹੈ। ਇਹ ਪ੍ਰੋਫੈਸਰ ਤਾਂ ਕਹਿਣਗੇ, ਲਿਟਰੇਚਰ ਵਾਲੇ ਕਹਿਣਗੇ, ਪਰ ਜਿਹੜੇ ਅੰਦਰ ਭਰੋਸਾ ਹੈ ਗੁਰੂ ਗ੍ਰੰਥ ਸਾਹਿਬ ਤੇ, ਉਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਗੇ। ਬਈ ਜੀ ਫਲਾਣੇ ਭਗਤ ਨੇ ਕਹੀ ਹੈ, ਇਹ ਕਿਉਂ ਮੰਨੀਏ, ਅਸੀਂ ਤਾਂ ਗੁਰੂ ਦੀ ਮੰਨਾਂਗੇ। ਕੱਲ੍ਹ ਨੂੰ ਕਹਿਣਗੇ ਗੁਰੂ ਦਸਵੇਂ ਪਾਤਸ਼ਾਹ ਦੀ ਮੰਨਾਂਗੇ, ਇਹ ਗੁਰੂ ਤਾਂ ਸਹਿਜਧਾਰੀ ਸੀ, ਇਹਨਾਂ ਨੇ ਤਾਂ ਅੰਮ੍ਰਿਤ ਨਹੀਂ ਸੀ ਛਕਿਆ। ਹੈ ਨਾ, ਕਿੰਨੀਆਂ ਤਰਕਾਂ ਪੈਦਾ ਹੁੰਦੀਆਂ। ਉਹ ਇਹ ਫਜ਼ੂਲ ਗੱਲਾਂ ਹੁੰਦੀਆਂ। ਗੁਰੂ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਹੈ, ਇਹਨੂੰ ਮੰਨੋ। ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਨੇ ਸਾਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਵੱਡੇ ਵੱਡੇ ਉਪਦੇਸ਼ ਦਿੱਤੇ ਤੇ ਆਪ ਜੀ ਦੇ ਗਲ 14.5 ਲੜਾਈਆਂ ਪਈਆਂ।
ਜਿਹਦੇ ਵਿੱਚ ਇੱਕ 'ਚ ਵੀ ਹਾਰ ਨਹੀਂ ਹੋਈ, ਲੜਦੇ ਲੜਦੇ ਸ਼ਹੀਦ ਹੋ ਜਾਣਾ ਹਾਰ ਨਹੀਂ ਹੁੰਦੀ। ਹਾਰ ਹੁੰਦੀ ਹੈ ਦਿਲ ਹਾਰ ਜਾਣਾ। ਗੁਰੂ ਦਸਮੇਸ਼ ਪਿਤਾ ਚਮਕੌਰ ਸਾਹਿਬ ਦੇ ਯੁੱਧ ਵਿੱਚ ਖੇਰੂ ਖੇਰੂ ਪਰਿਵਾਰ ਨੂੰ ਕਰਕੇ ਆਪ ਸਨੇ ਸਨੇ ਚਲਦੇ ਚਲਦੇ ਖਿਦਰਾਣੇ ਦੀ ਧਾਰ ਤੇ ਪਹੁੰਚਦੇ। ਟਾਵੇਂ ਟਾਵੇਂ ਸਿੱਖ ਆਉਂਦੇ ਨੇ ਤੇ ਉਹ ਯੁੱਧ ਲੜ ਕੇ ਦਮਦਮੇ ਸਾਹਿਬ ਪਹੁੰਚਦੇ ਨੇ। ਬੜੀ ਦੇਰ ਤੱਕ ਆਪ ਉਸ ਥਾਂ ਦੇ ਉੱਤੇ ਬੈਠ ਕੇ ਮੁੜ ਕੇ ਅਨੰਦਪੁਰ ਸਾਹਿਬ ਵਾਲੀ ਰੌਣਕ ਬਣ ਜਾਂਦੀ ਹੈ, ਬੇਅੰਤ ਸਿੱਖੀ ਪੈਦਾ ਹੋ ਜਾਂਦੀ ਹੈ। ਉਸ ਤੋਂ ਬਾਅਦ ਗੁਰੂ 9 ਮਹੀਨੇ 9 ਦਿਨ ਠਹਿਰਨ ਤੋਂ ਬਾਅਦ ਮਹਾਰਾਜ ਜੀ ਨੇ ਅਚਾਨਕ ਕਿਹਾ ਕਿ ਪ੍ਰੇਮੀਓ, ਸਾਧ ਸੰਗਤ ਜੀ, ਹੁਣ ਸਾਨੂੰ ਹੁਕਮ ਆ ਗਿਆ ਅਕਾਲ ਪੁਰਖ ਦਾ, ਅਸੀਂ ਦੱਖਣ ਦੇਸ਼ ਵਿੱਚ ਜਾਣਾ ਹੈ। ਉਸ ਵੇਲੇ ਜਿਹੜੇ ਕੱਚੇ ਪਿੱਲੇ ਸੀ ਉਹਨਾਂ ਦੇ ਮਨ ਡੋਲ ਗਏ ਵੀ ਜੀ ਕਿਤੇ ਮਹਾਰਾਜ ਸਾਨੂੰ ਨਾ ਕਹਿ ਦੇਣ ਵੀ ਸਾਡੇ ਨਾਲ ਚੱਲੋ। ਮਹਾਰਾਜ ਨੇ ਤਿਆਰੀ ਕਰ ਦਿੱਤੀ। ਜਿਹੜੀ ਸੰਗਤ ਸੀ ਮਾਲਵੇ ਦੀ ਨਵੀਂ ਬਣੀ ਤੇ ਨਵੀਆਂ ਸੰਗਤਾਂ ਬਣੀਆਂ ਸੀ, ਉਸ ਵੇਲੇ ਉਹਨਾਂ ਦੇ ਮਨ ਉੱਤੇ ਬਹੁਤ ਵੱਡਾ ਇੱਕ ਸ਼ੌਕ ਲੱਗਿਆ ਵੀ ਹੈ ਗੁਰੂ ਮਹਾਰਾਜ ਹੁਣ ਅੱਗੇ ਨੂੰ ਚਲੇ ਜਾਣਗੇ, ਵੀ ਹੁਣ ਦਰਸ਼ਨ ਕਿਵੇਂ ਹੋਣਗੇ? ਕਿਉਂਕਿ ਜਿਨ੍ਹਾਂ ਦੇ ਅੰਦਰ ਪਿਆਰ ਹੁੰਦਾ ਸਾਧ ਸੰਗਤ ਜੀ, ਉਹ ਵਿਛੋੜਾ ਨਹੀਂ ਸਹਿੰਦੇ ਹੁੰਦੇ। ਇਸ ਮਹਾਰਾਜ ਦਾ ਜੋ ਫਰਮਾਨ ਹੈ ਕਿ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਤਾਏ, ਵੈਦ ਨਾ ਭੋਲੇ ਦਾਰੂ ਲੈ। ਵਿਛੋੜਾ ਬਹੁਤ ਵੱਡਾ ਦੁੱਖ ਹੋਇਆ ਕਰਦਾ। ਲੇਕਿਨ ਗੁਰੂ ਮਹਾਰਾਜ ਜੀ ਹੁਕਮ ਦੇ ਨਾਲ ਦੱਖਣ ਵੱਲ ਨੂੰ ਚੱਲ ਪੈਂਦੇ ਨੇ ਤੇ ਜਿਹੜੇ ਟਰਸਟਡ ਸੀ ਸਾਰੇ ਵੱਡੇ ਵੱਡੇ ਗੁਰੂ ਮਹਾਰਾਜ ਨੇ, ਜਿਨ੍ਹਾਂ ਤੇ ਵੱਡੀਆਂ ਵੱਡੀਆਂ ਮਿਹਰਬਾਨੀਆਂ ਕਰੀਆਂ ਸੀ, ਉਹਨਾਂ ਦੀ ਵੀ ਪਰਖ ਹੋਣੀ ਸ਼ੁਰੂ ਹੋ ਗਈ। ਜਿਸ ਵਕਤ ਗੁਰੂ ਮਹਾਰਾਜ 2 ਮੰਜ਼ਲਾਂ ਗਏ, ਆ ਸਰਸੇ ਵਿੱਚ ਪਹੁੰਚੇ, ਨੱਠਣੇ ਸ਼ੁਰੂ ਹੋ ਗਏ, ਰਾਤ ਨੂੰ ਨੱਠ ਜਿਆ ਕਰ। ਮਹਾਰਾਜ ਦੀ ਜਿਹੜੀ ਫੌਜ ਸੀ ਉਹ ਤੋਂ ਭਗੌੜੇ ਹੋਣੇ ਸ਼ੁਰੂ ਹੋ ਗਏ। ਮਹਾਰਾਜ ਨੇ ਬੁਲਾਏ, ਸਰਦਾਰ ਡੱਲ ਸਿੰਘ ਬੁਲਾਇਆ, ਰਾਮ ਸਿੰਘ, ਅੰਮ੍ਰਿਤਧਾਰੀ ਸਿੰਘ ਸੀਗੇ ਭਾਈ ਡੱਲਾ ਜਿਹਨੂੰ ਅਸੀਂ ਕਹਿੰਦੇ ਹਾਂ, ਰਾਮ ਸਿੰਘ ਵੀ ਤੇ ਫਤਿਹ ਸਿੰਘ ਵੀ, ਦਰਬਾਰੀ ਸਿੰਘ, ਕਰਵਾਰੀ ਸਿੰਘ, ਇਹੋ ਜਿਹੇ ਬਹੁਤ ਗੁਰਸਿੱਖ ਸੀ ਵੱਡੇ ਵੱਡੇ। ਕਹਿੰਦੇ ਪ੍ਰੇਮੀਓ, ਇਹ ਨੱਠ ਭੱਜ ਸ਼ੁਰੂ ਹੋ ਗਈ ਕਿ ਮਹਾਰਾਜ ਕੱਚੇ ਪਿੱਲੇ ਨੇ ਇਹ, ਤਾਂ ਜਾਂਦੇ ਨੇ।
ਉਸ ਵੇਲੇ ਮਾਤਾਵਾਂ ਵੀ ਨਾਲ ਜਾ ਰਹੀਆਂ ਨੇ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ। 5-7 ਮੰਜ਼ਲਾਂ ਜਦ ਗਏ ਤਾਂ ਭਾਈ ਡੱਲੇ ਨੂੰ ਪੁੱਛਿਆ, ਕਹਿੰਦੇ ਭਾਈ ਡੱਲਿਆ ਕਿਵੇਂ ਹੈ? ਕਹਿੰਦਾ ਮਹਾਰਾਜ ਅਖੀਰ ਤੱਕ ਨਿਵਾਂਗੇ ਤੁਹਾਡੇ ਨਾਲ। ਕਹਿੰਦੇ ਜੇ ਨਿਭ ਜਾਏਗਾ ਤੇਰੇ ਸਿਰ ਦੇ ਉੱਤੇ ਤਾਜ ਰਖਾ ਦਾਂਗੇ, ਨਿਭ ਜਾਏਗਾ ਆ ਭਾਰਤ ਵਰਸ਼ ਦਾ ਰਾਜ ਕਰੇਗਾ। ਬੜਾ ਦਿਲਾਸਾ ਦਿੱਤਾ, ਬੜੀਆਂ ਗੱਲਾਂ ਕਰੀਆਂ ਭਾਈ ਡੱਲੇ ਨੇ ਕਿ ਮਹਾਰਾਜ ਚਾਹੇ ਸਿਰ ਚਲਿਆ ਜਾਵੇ ਪਰ ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ। ਖਬਰਾਂ ਆਉਣ ਲੱਗ ਗਈਆਂ ਕਿ ਮਹਾਰਾਜ ਦਰਬਾਰੀ ਸਿੰਘ ਚਲਿਆ ਗਿਆ ਆਪਣੇ ਸਾਥੀਆਂ ਨੂੰ ਲੈ ਕੇ ਬਰਾੜਾਂ ਨੂੰ, ਸਾਥੀਆਂ ਨੂੰ ਲੈ ਕੇ ਬਰਾੜਾਂ ਨੂੰ। ਘਰਵਾਰੀ ਸਿੰਘ ਚਲਿਆ ਗਿਆ ਮਹਾਰਾਜ, ਦੀਵਾਨੇ ਵੀ ਚਲੇ ਗਏ ਤੇ ਫਲਾਣਾ ਵੀ ਚਲਿਆ ਗਿਆ। ਬਰਾੜ ਨੱਠਣੇ ਸ਼ੁਰੂ ਹੋ ਗਏ, ਜਿਨ੍ਹਾਂ ਦੇ ਉੱਤੇ ਗੁਰੂ ਮਹਾਰਾਜ ਨੇ ਮਾਣ ਕਰਿਆ ਸੀ ਵੀ ਮੇਰੀ ਕੌਮ ਹੈ ਬਰਾੜ। ਔਰੰਗਜ਼ੇਬ ਨੂੰ ਕਿਹਾ ਸੀ ਵੀ ਤੂੰ ਆ ਜਾ, ਇਹ ਕਦੇ ਕਿਸੇ ਦੇ ਕਾਬੂ ਨਹੀਂ ਹੋਏ, ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਗੇ, ਜਾਂ ਜਬਰਨਾਮਾ ਲਿਖਿਆ। ਉਹ ਘਟਣੇ ਸ਼ੁਰੂ ਹੋ ਗਏ। ਅਖੀਰ ਇੱਕ ਦਿਨ ਡੱਲਾ ਰਾਤ ਨੂੰ ਪਹਿਰੇ ਉੱਤੇ ਹੈ, ਸਾਥੀਆਂ ਨਾਲ ਗਿਣ ਲਿਆ ਕਿ ਅੱਜ ਰਾਤ ਜਦੋਂ ਅੱਧੀ ਰਾਤ ਹੋ ਜਾਏਗੀ ਨਾ, ਮਹਾਰਾਜ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਆ, ਉਹ ਤੋਂ ਪਹਿਲਾਂ ਪਹਿਲਾਂ ਆਪਾਂ ਚਲੇ ਚੱਲੀਏ। ਡੱਲੇ ਨੂੰ ਮਹਾਰਾਜ ਨੇ ਆਪਣਾ ਨਿੱਜੀ ਖੰਡਾ ਦਿੱਤਾ ਸੀ, ਇੱਕ ਜੜਾਊ ਜੋੜਾ ਦਿੱਤਾ ਸੀ, ਉਹਨਾਂ ਦਿਨਾਂ 'ਚ 2000 ਰੁਪਇਆ ਮੁੱਲ ਸੀ ਉਹਦਾ। ਹੋਰ ਬੇਅੰਤ ਬਰਕਤਾਂ ਦਿੱਤੀਆਂ ਸੀ, ਮਾਲਵੇ ਨੂੰ ਬਰਕਤਾਂ ਦਿੱਤੀਆਂ। ਰਾਤ ਨੂੰ ਡੱਲਾ ਆਪਣੇ ਸਾਥੀਆਂ ਨਾਲ ਦੌੜ ਜਾਂਦਾ ਹੈ। ਮਹਾਰਾਜ ਨੇ ਅੰਮ੍ਰਿਤ ਵੇਲੇ ਆਵਾਜ਼ ਦਿੱਤੀ, ਭਾਈ ਡੱਲਾ, ਡੱਲ ਸਿੰਘਾ, ਭਾਈ ਡੱਲਾ। ਉੱਥੇ ਇੱਕ ਮੁਸਲਮਾਨ ਫਕੀਰ ਨਾਲੇ ਰਹਿੰਦਾ ਸੀ ਮਹਾਰਾਜ ਦੇ। ਉਹ ਕਹਿੰਦਾ ਗੁਰੂ ਮਹਾਰਾਜ ਨਾ ਡੱਲਾ ਨਾ ਮੱਲਾ, ਰਹਿ ਗਿਆ ਗੁਰੂ ਕੱਲਾ। ਮਹਾਰਾਜ ਕਹਿੰਦੇ ਫਕੀਰ ਸਾਈਂ ਗੁਰੂ ਕਦੇ ਨਾ ਕੱਲਾ, ਗੁਰੂ ਨਾਲ ਸਦਾ ਅੱਲਾ। ਚੜ੍ਹਦੀਆਂ ਕਲਾਂ ਨਹੀਂ ਡੋਲ ਜਾਂਦਾ ਜਦ ਸਾਥੀ ਸਾਥ ਛੱਡਣੇ ਸ਼ੁਰੂ ਕਰ ਦੇ। ਮਹਾਰਾਜ ਨੇ ਫੇਰ ਬੁਲਾਏ ਸਾਰੇ, ਕਿਉਂ ਭਾਈ ਡੱਲਾ ਸਿੰਘ ਤਾਂ ਨੱਠ ਗਿਆ, ਖੰਡਾ ਗੁਰੂ ਮਹਾਰਾਜ ਦੇ ਪਲੰਗ ਦੇ ਨਾਲ ਖੜਾ ਕਰ ਗਿਆ, ਜੜਾਊ ਲਾਹ ਕੇ ਮਹਾਰਾਜ ਦੇ ਪਲੰਗ ਦੇ ਉੱਤੇ ਰੱਖਤੇ। ਮਹਾਰਾਜ ਨੇ ਜਿਹੜੇ ਦਸਤਾਰਾਂ ਦੇ ਸਰੋਪੇ ਦਿੱਤੇ ਸੀ ਉਹ ਵੀ ਮੰਜੇ ਤੇ ਰੱਖ ਦਿੱਤੇ। ਮੱਥਾ ਟੇਕਿਆ ਚਲਿਆ ਗਿਆ। ਮਹਾਰਾਜ ਕਹਿੰਦੇ ਇਹਨੂੰ ਘਰ ਪਿਆਰਾ ਹੈ, ਅਸੀਂ ਤਾਂ ਇਹਦੇ ਵਿਘਨ ਕੱਟਦੇ ਸੀ, ਪਰ ਇਹਨੂੰ ਮੂਰਖ ਨੂੰ ਪਤਾ ਨਹੀਂ ਸੀ ਕਹਿੰਦੇ ਜਾਓ, ਕਹਿੰਦੇ ਇਹ ਤਾਂ ਹੁਣ ਐਵੇਂ ਹੀ ਜਾ ਰਿਹਾ, ਕੋਈ ਗੱਲ ਨਹੀਂ ਹੈ। ਘਰ ਚਲਿਆ ਜਾਂਦਾ ਡੱਲਾ, ਜਾ ਕੇ ਇੱਕ ਪੋਤਾ ਖੇਲਦਾ ਹੈ, ਚਰਖੇ ਦਾ ਤਕਲਾ ਹੱਥ ਵਿੱਚ ਹੈ, ਗਿਰ ਗਿਆ, ਮੂੰਹ 'ਚ ਹੀ ਲੰਘ ਗਿਆ ਸਾਰ ਪਾਰ, ਉੱਥੇ ਹੀ ਮਰ ਗਿਆ। ਦੂਜੇ ਨੂੰ ਮਾਤਾ ਨਿਕਲ ਆਈ, ਉਹ ਮਰ ਗਿਆ। ਡੱਲੇ ਨੂੰ ਬੁਖਾਰ ਚੜ੍ਹ ਗਿਆ, ਇੰਨਾ ਕਮਜ਼ੋਰ ਹੋ ਗਿਆ, ਮੰਜੇ ਤੋਂ ਉੱਠਣ ਤੋਂ ਰਹਿ ਗਿਆ। ਨਾਲ ਦੇ ਸਰਦਾਰ ਨੇ ਹੱਲਾ ਕਰਿਆ, ਨਾਲੇ ਡੱਲੇ ਦਾ ਕਿਲ੍ਹਾ ਲੁੱਟ ਲਿਆ, ਨਾਲੇ ਘਰ ਲੁੱਟ ਲਿਆ, ਬਿਲਕੁਲ ਗਰੀਬ ਬਣਾਤਾ, ਡੱਲਾ ਮਰ ਗਿਆ। ਕਿੱਡੀਆਂ ਬੜੀਆਂ ਗੁਰੂ ਮਹਾਰਾਜ ਨੂੰ ਤਸੱਲੀਆਂ ਦਿੰਦਾ ਸੀ ਕਿ ਮਹਾਰਾਜ ਜੇ ਤੁਸੀਂ ਮੈਂ ਅਨੰਦਪੁਰ ਵਿੱਚ ਮੈਨੂੰ ਯਾਦ ਕਰਦੇ, ਮੇਰੇ ਜਵਾਨ 6.25 ਫੁੱਟ ਤੋਂ ਉੱਚੇ ਨੇ ਤੇ 45 ਇੰਚ ਤੋਂ ਕਿਸੇ ਦੀ ਛਾਤੀ ਘੱਟ ਨਹੀਂ। ਮਹਾਰਾਜ ਤੁਸੀਂ ਮੈਨੂੰ ਯਾਦ ਕਰਨਾ ਸੀ, ਦੇਖਦੇ ਤਾਂ ਸਹੀ ਸਾਡੇ ਜਵਾਨਾਂ ਦੇ ਹੱਥ। ਉਹ ਡੱਲਾ ਚੁੱਪ ਕਰਕੇ ਨੱਠ ਗਿਆ ਸਾਥੀਆਂ ਨੂੰ ਲੈ ਕੇ। ਗੁਰੂ ਮਹਾਰਾਜ ਕਹਿਣ ਲੱਗੇ ਕਿ ਉਹ ਰਾਮ ਸਿੰਘਾ, ਹੁਣ ਤੂੰ ਦੱਸ, ਤੇਰੀ ਤੇ ਸਾਡੀ ਸਾਂਝ ਗੁਰੂ ਚੌਥੇ ਪਾਤਸ਼ਾਹ ਤੋਂ ਆ ਰਹੀ ਹੈ, ਕਿਉਂਕਿ ਭਾਈ ਆਦਮ ਨੂੰ ਗੁਰੂ ਮਹਾਰਾਜ ਨੇ ਆਪਣਾ ਪੁੱਤਰ ਭਾਈ ਭਗਤੂ ਦਿੱਤਾ ਸੀ ਵੀ ਤੇਰੇ ਘਰ ਜੰਮੇਗਾ ਪੁੱਤਰ ਸਾਡਾ, ਤੇ ਉਸ ਵੇਲੇ ਤੋਂ ਤੁਹਾਡੀ ਸਾਂਝ ਸਾਡੇ ਨਾਲ ਬਣੀ ਹੋਈ ਹੈ। ਭਾਈ ਭਗਤੂ ਦੇ ਲੜਕੇ ਭਾਈ ਜੀਵਨ, ਭਾਈ ਗੌਰਾ, ਇਹ ਗੁਰੂ ਅੱਠਵੇਂ ਪਾਤਸ਼ਾਹ ਤੱਕ ਰਹੇ। ਉਹਦੇ ਬਾਅਦ ਭਾਈ ਤੁਸੀਂ ਸਾਡੇ ਨਾਲ ਚੱਲ ਰਹੇ ਹੋ, ਤੇ ਹੁਣ ਤੂੰ ਦੱਸ। ਕਹਿੰਦਾ ਸੱਚੇ ਪਾਤਸ਼ਾਹ ਫਤਿਹ ਸਿੰਘ ਨੂੰ ਭੇਜ ਦੋ, ਇਹ ਘਰ ਸਾਂਭ ਲਏਗਾ ਤਾਂ ਮੈਂ ਤਾਂ ਤੁਹਾਡੇ ਨਾਲ ਨਿਭਾਂਗਾ, ਮੈਂ ਤਾਂ ਤੁਹਾਨੂੰ ਸੀਸ ਦੇਵਾਂਗਾ, ਜਿੱਥੇ ਜੀ ਕਰਦਾ ਲੈ ਲਓ, ਇਹ ਸੀਸ ਮੈਂ ਤੁਹਾਡੀ ਅਮਾਨਤ ਚੱਕੀ ਫਿਰਦਾ। ਮਹਾਰਾਜ ਇੱਕ ਦੋ ਮੰਜ਼ਲਾਂ ਹੋਰ ਗਏ, ਖਬਰ ਲੱਗੀ, ਕਹਿੰਦੇ ਸੱਚੇ ਪਾਤਸ਼ਾਹ ਰਾਮ ਸਿੰਘ ਬਹੁਤ ਸਾਰੇ ਜਵਾਨਾਂ ਨੂੰ ਨਾਲ ਲੈ ਕੇ ਨੱਠ ਗਿਆ। ਮਹਾਰਾਜ ਕਹਿੰਦੇ ਵੀ ਰਾਮ ਸਿੰਘ ਨੂੰ ਮੋੜ ਕੇ ਲਿਆਓ, ਇੱਕ ਗੱਲ ਕਰਨੀ ਹੈ। ਸਵਾਰ ਗਿਆ, ਜਾ ਕੇ ਕਹਿਣ ਲੱਗਿਆ ਰਾਮ ਸਿੰਘਾ ਤੈਨੂੰ ਗੁਰੂ ਦਸ਼ਮੇਸ਼ ਪਿਤਾ ਬੁਲਾਉਂਦੇ ਨੇ। ਕਹਿੰਦਾ ਬਈ ਮੈਂ ਤਾਂ ਨਹੀਂ ਜਾਣਾ, ਕਹਿ ਦੇ ਗੁਰੂ ਸਾਹਿਬ ਨੂੰ ਵੀ ਉਹ ਨਹੀਂ ਆਉਂਦਾ। ਉਸੇ ਤਰ੍ਹਾਂ ਕਹਿਤਾ। ਮਹਾਰਾਜ ਨੇ ਫੇਰ ਭੇਜਿਆ ਸਵਾਰ, ਕਹਿੰਦੇ ਉਹਨੂੰ ਆਣ ਪਾ ਦੇ, ਤਿੰਨ ਆਣਾਂ ਹੁੰਦੀਆਂ ਆਦਮੀ ਦੇ, ਤਿੰਨੇ ਪਾ ਦੇ। ਉਹ ਤਿੰਨੇ ਆਣਾਂ ਦੇਤੀਆਂ, ਗੁਰੂ ਦੀ ਆਣ ਦੇਤੀ, ਮਾਂ ਬਾਪ ਦੀ ਆਣ ਦੇਤੀ ਤੇ ਗਊ ਗਰੀਬ ਦੀ ਆਣ ਦੇਤੀ, ਤਿੰਨੇ ਲੰਘ ਗਿਆ। ਕਹਿੰਦੇ ਮਹਾਰਾਜ ਉਹ ਤਾਂ ਟੱਪ ਗਿਆ, ਤਿੰਨੇ ਲਕੀਰਾਂ ਟੱਪ ਗਿਆ। ਮਹਾਰਾਜ ਕਹਿੰਦੇ ਹੁਣ ਸਾਡਾ ਰੁਮਾਲ ਲੈ ਜਾਓ, ਲਕੀਰ ਕੱਢ ਕੇ ਉੱਤੇ ਰੱਖ ਦੇ, ਉਹਨੂੰ ਕਹਦੇ ਰਾਮ ਸਿਆਂ ਇਹ ਗੁਰੂ ਕਲਗੀਧਰ ਦੀ ਦਸਤਾਰ ਹੈ, ਇਹਦੇ ਉੱਤੇ ਦੀ ਲੰਘਣਾ ਤਾਂ ਲੰਘ ਜਾ, ਨਹੀਂ ਵਾਪਸ ਆ ਚੱਲ। ਉਸ ਵੇਲੇ ਉਹਨੇ ਘੋੜਾ ਖੜਾ ਹੈ, ਬੜਾ ਗੁਰਸਿੱਖ ਨੇ ਕਿਹਾ ਓਏ ਪ੍ਰੇਮੀਆ ਬੇਮੁਖ ਹੋ ਜਾਏਗਾ, ਬੇਮੁਖ ਨੂੰ ਜਨਮ ਲੱਗਣਗੇ, ਨਾ ਪਿੱਠ ਦੇ ਗੁਰੂ ਕਲਗੀਧਰ ਪਾਤਸ਼ਾਹ ਤੁਹਾਡੇ ਉੱਤੇ ਮਾਣ ਕਰਦੇ ਸੀ।
ਆਹ ਦਸਤਾਰ ਪਈ ਹੈ, ਰੁਮਾਲ ਰੱਖਤਾ ਲਕੀਰ ਕੱਢ ਕੇ ਪੈਰ ਨਾਲ। ਉਹਨੇ ਘੋੜੇ ਨੂੰ ਮਾਰੀ ਅੱਡੀ ਤੇ ਉੱਤੇ ਦੀ ਲੰਘ ਗਿਆ। ਸੱਚੇ ਪਾਤਸ਼ਾਹ, ਉਹ ਨਹੀਂ ਰੁਕਿਆ, ਉਹਨੇ ਘੋੜੇ ਨੂੰ ਅੱਡੀ ਮਾਰੀ ਤੇ ਉੱਤੇ ਦੀ ਐਂ ਲੰਘ ਗਿਆ ਜਿਵੇਂ ਕੋਈ ਗੱਲ ਹੀ ਨਹੀਂ ਹੁੰਦੀ। ਕਹਿੰਦੇ ਘਰ ਪਿਆਰਾ ਟੱਕਰਾਂ ਮਾਰੂ, ਘਰ ਚਲਿਆ ਗਿਆ, ਘੋੜੇ ਤੋਂ ਨਹੀਂ ਉਤਰਦਾ। ਭਰਾ ਨੇ ਉਤਾਰਿਆ ਤੇ ਉਸੇ ਵੇਲੇ ਟੱਕਰਾਂ ਮਾਰਨ ਲੱਗ ਗਿਆ, ਇੱਕ ਮਹੀਨਾ ਟੱਕਰਾਂ ਮਾਰ ਮਾਰ ਕੇ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਦੇ ਜਿਹੜੇ ਟਰਸਟਡ ਸੀ, ਉਹ ਇੱਕ ਇੱਕ ਕਰਕੇ ਗੁਰੂ ਮਹਾਰਾਜ ਦਾ ਸਾਥ ਛੱਡਦੇ ਗਏ।